ਬਰਤਾਨੀਆ ਦੀਆਂ ਆਮ ਚੋਣਾਂ ਦੇ ਵਿੱਚ ਲੇਬਰ ਪਾਰਟੀ ਨੂੰ ਇਤਿਹਾਸਿਕ ਬਹੁਮਤ ਮਿਲਿਆ। ਉੱਥੇ ਹੀ ਵਸਦੇ ਪੰਜਾਬੀਆਂ ਦਾ ਵੀ ਲੇਬਰ ਪਾਰਟੀ ਦੀ ਜਿੱਤ ਦੇ ਵਿੱਚ ਅਹਿਮ ਯੋਗਦਾਨ ਹੈ। ਜਲੰਧਰ ਵਾਸੀ Tanmanjeet ਸਿੰਘ ਢੇਸੀ ਮੁੜ ਐਮਪੀ ਬਣੇ ਨੇ। ਸੋ Tanmanjeet ਤੋਂ ਇਲਾਵਾ ਜਸ ਅਟਵਾਲ, ਪ੍ਰੀਤ ਗਿੱਲ, ਗੁਰਿੰਦਰ ਜੋਸ਼ਨ, ਕਿਰਿਤ ਜੀਵਨ ਸੰਦਰ, ਸਤਵੀਰ ਕੌਰ, ਵਰਿੰਦਰ ਜਸ, ਹਰਪ੍ਰੀਤ ਉੱਪਲ ਨੇ ਵੀ ਇਹ ਚੋਣ ਜਿੱਤੀ ਹੈ। ਸੋ ਪੰਜਾਬੀਆਂ ਦਾ ਡੰਕਾ ਵੱਜਿਆ ਇਹਨਾਂ ਚੋਣਾਂ ਦੇ ਵਿੱਚ। ਸੋ ਲੇਬਰ ਪਾਰਟੀ ਦੇ ਜਿਹੜੇ ਕਿ Tanmanjeet ਨੇ ਮੁੜ ਤੋਂ ਸਾਂਸਦ ਬਣੇ ਨੇ। ਬਰਤਾਨੀਆ ਦੀ ਆਮ ਚੋਣਾਂ ਦੇ ਵਿੱਚ ਜਿਹੜਾ ਕਿ ਪੰਜਾਬੀਆਂ ਦਾ ਜਲਵਾ ਦੇਖਣ ਨੂੰ ਮਿਲਿਆ, 9 ਮੈਂਬਰ ਜਿਹੜੇ ਕਿ ਜੇਤੂ ਰਹੇ ਨੇ। ਸੋ ਪੰਜਾਬੀਆਂ ਦਾ ਖਾਸਾ ਯੋਗਦਾਨ, ਅਹਿਮ ਯੋਗਦਾਨ ਲੇਬਰ ਪਾਰਟੀ ਦੀ ਜਿੱਤ ਦੇ ਵਿੱਚ, ਜਿਹੜੇ ਕਿ 9 ਮੈਂਬਰ ਨੇ ਉਹ ਚੋਣ ਜਿੱਤੇ ਨੇ। Tanmanjeet ਢੇਸੀ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਸੋ ਮੁੜ ਤੋਂ ਉਹ ਐਮਪੀ ਬਣੇ ਨੇ ਬ੍ਰਿਟੇਨ ਦੇ ਵਿੱਚ। ਸੋ ਲੇਬਰ ਪਾਰਟੀ ਦੇ ਵਿੱਚ ਪੰਜਾਬੀਆਂ ਦਾ ਖਾਸਾ ਯੋਗਦਾਨ ਜਿਹੜਾ ਕਿ ਦੇਖਣ ਨੂੰ ਮਿਲਿਆ। Tanmanjeet ਅਤੇ ਪ੍ਰੀਤ ਕੌਰ ਸਮੇਤ 9 ਮੈਂਬਰ ਨੇ ਜਿਹੜੇ ਕਿ ਉਹ ਇਹ ਚੋਣ ਜਿੱਤੇ ਨੇ।